ਉਹ ਕਿਵੇਂ ਭਾਈਓ ਤੇ ਭੈਣੋ, ਕਿਵੇਂ ਸੁਖਬੀਰ ਜੀ ਢੇਰੀ ਜੀ ਢਾਈ ਬੈਠੇ ਹੋ? ਖੈਰ ਸੁੱਖ ਤਾਂ ਹੈ? ਤੇਰਾ ਤਾਂ ਮੂੰਹ ਹੀ ਉੱਡਿਆ ਪਿਆ ਓਏ ਸੁਖਿਆ, ਸੁੱਖ ਨਾਲ ਪਸ਼ੂ ਵੀ ਬਥੇਰੇ ਆ ਤੇਰੇ ਕੋਲੇ ਤਾਂ। ਓ ਚਾਚਾ, ਪਸ਼ੂ ਤਾਂ ਬਥੇਰੇ ਆ ਪਰ ਫਾਇਦਾ ਕੋਈ ਨਹੀਂ ਹੋਇਆ। ਓਏ ਕਿਉਂ? ਹੁਣ ਤਾਂ ਦੁੱਧ ਦਾ ਵੀ ਭਾਅ ਸੱਠ ਸੱਤਰ ਨੂੰ ਹੋਇਆ ਪਿਆ।
ਚਾਚਾ ਜੀ, ਭਾਅ ਦੇ ਨਾਲ ਨਾਲ ਖਰਚੇ ਵੀ ਵਧੀ ਜਾਂਦੇ ਨੇ ਹੁਣ, ਹੈ ਕੱਖ ਵੀ ਬਹੁਤ ਮਹਿੰਗੇ ਪੈਂਦੇ ਨੇ ਤੇ ਠੇਕਾ ਵੀ ਬਹੁਤ ਵਧ ਗਿਆ ਹੁਣ ਬਾਣਾ ਦਾ।
ਓ ਪੁੱਤ, ਕੋਈ ਸਰਕਾਰੀ ਵਾਹਣ ਠੇਕੇ ਤੇ ਲੈ ਲਿਆ ਕਰੋ। ਓ ਯਾਰ, ਉਹਦੀ ਵੀ ਬੋਲੀ ਬਥੇਰੀ ਚੜੀ ਪਈ ਐ, ਹੈਂ ਆਸਮਾਨ ਬੋਲੀ ਚਾੜ ਦਿੰਦੇ ਨੇ ਇਕੱਠੇ ਹੋਏ ਜ਼ਿਮੀਂਦਾਰ। ਓਏ ਮੱਕੀ ਦਾ ਅਚਾਰ ਪਾ ਲਿਆ ਕਰੋ ਪੁੱਤਰ, ਉਹ ਬੜਾ ਸਸਤਾ ਪੈਂਦਾ ਕਹਿੰਦੇ।
ਸਸਤਾ ਤਾਂ ਪੈਂਦਾ, ਉਹਨੇ ਤਾਂ ਸਾਡੀ ਗਵਾਂਢੀ ਨਾਲ ਲੜਾਈ ਕਰਾਤੀ। ਅਸੀਂ ਅਚਾਰ ਪਾਇਆ ਤੀ ਗਵਾਂਢ ਚ, ਇੱਕ ਮਾਸਟਰ ਰਹਿੰਦਾ ਤੀ, ਆ ਮਾਸਟਰ ਕਹਿੰਦਾ ਤੁਹਾਡਾ ਅਚਾਰ ਚ ਬਾਹਲਾ ਗੰਦਾ ਮੁਸਕ ਮਾਰਦਾ ਹੈ। ਹੈਂ ਉਹਨੇ ਮਾੜਾ ਮੋਟਾ ਟੋਕਤਾ, ਸੁਖਬੀਰ ਜੀ ਨੇ ਇਹਨੂੰ ਫੈਟਤਾ, ਉਹ ਤਾਂ ਬਾਗੇ ਥਾਣੇ, ਸਾਡਾ ਵੀਹ ਹਜ਼ਾਰ ਲੱਗ ਗਿਆ।